ਇਹ ਕੀ ਸੋਚਿਆ ਮੇਰਾ ਜੀ?
ਬਸ
ਕਿੰਨੇ ਹੀ ਸ਼ੌਂਕ ਅਤੇ ਚਾਵਾਂ ਦੇ ਨਾਲ ਆਪਣੇ ਇੱਕੀ ਸਾਲਾ ਪੁੱਤ ਦਾ ਵਿਆਹ ਇਸ ਪਰਿਵਾਰ ਨੇ ਕੀਤਾ ਸੀ, ਪਰ ਇਸ ਵਿਆਹ ਦੇ ਕਾਰਨ ਹੀ ਜਵਾਨ ਮੁੰਡੇ ਦੀ ਜਾਨ ਚਲੀ ਗਈ। ਇੱਕ ਕੁੜੀ ਘਰ ਦੇ ਵਿੱਚ ਵਿਆਹ ਕੇ ਆਈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਹਾਲ ਉਹ ਹੋ ਗਿਆ ਕਿ ਘਰ ਦੇ ਵਿੱਚ ਸੰਨਾਟਾ ਅਤੇ ਦੁੱਖ ਪਸਰ ਗਿਆ। ਮੁੰਡਾ ਜਦੋਂ ਵੀ ਉਹ ਦੇਖਦੇ ਤਾਂ ਪਰੇਸ਼ਾਨੀ ਦੇ ਵਿੱਚ ਦਿਖਦਾ ਅਤੇ ਅੰਤ ਨੂੰ ਉਸ ਦੇ ਹੀ ਸਹੁਰੇ ਪਰਿਵਾਰ ਦੇ ਵੱਲੋਂ ਮੁੰਡੇ ਦੀ ਜਾਨ ਲੈਣ ਦਾ ਇਹ ਦੁਖਦ ਮਾਮਲਾ ਸਾਹਮਣੇ ਆਇਆ। ਇੰਨਾ ਹੀ ਨਹੀਂ, ਇਸ ਤੋਂ ਵੀ ਕਈ ਗੰਭੀਰ ਇਲਜ਼ਾਮ ਇਹ ਪਰਿਵਾਰ ਕੁੜੀ ਕੁੜੀ ਅਤੇ ਉਸਦੇ ਪਰਿਵਾਰਕ ਮੈਂਬਰਾਂ ਤੇ ਲਗਾ ਰਿਹਾ ਹੈ, ਕਿਉਂਕਿ ਕੁੜੀ ਜੋ ਕਿ ਤਿੰਨ ਮਹੀਨੇ ਪਹਿਲਾਂ ਵਿਆਹ ਕੇ ਆਈ ਸੀ, ਉਸ ਦੇ ਕਿਸੇ ਹੋਰ ਦੇ ਨਾਲ ਸਬੰਧ ਵੀ ਦੱਸੇ ਜਾ ਰਹੇ ਨੇ, ਜਿਸ ਨੂੰ ਕਿ ਉਸਨੇ ਵਿਆਹ ਤੋਂ ਬਾਅਦ ਵੀ ਨਹੀਂ ਛੱਡਿਆ। ਪੇਕੇ ਘਰ ਦੇ ਵਿੱਚ ਜਾ ਕੇ ਬੈਠੀ ਇਹ ਕੁੜੀ ਆਪਣੇ ਪਤੀ ਨੂੰ ਉੱਥੇ ਬੁਲਾਉਂਦੀ ਸੀ ਅਤੇ ਸਾਰਾ ਪਰਿਵਾਰ ਮਿਲ ਕੇ ਮੁੰਡੇ ਨੂੰ ਜ਼ਲੀਲ ਕਰਦਾ ਸੀ। ਮਹਿਜ਼ ਤਿੰਨ ਮਹੀਨੇ ਦਾ ਸਮਾਂ, ਜਿਸ ਦੇ ਵਿੱਚ ਇੱਕ ਹੱਸਦਾ ਖੇਡਦਾ ਪਰਿਵਾਰ ਉਜੜ ਗਿਆ ਅਤੇ ਅੱਜ ਉਸਦੇ ਮਾਪਿਓ ਪੁੱਤ ਦੇ ਲਈ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਵਿਆਹ ਦੇ ਜੰਜਾਲ ਦੇ ਵਿੱਚ ਫਸ ਕੇ ਇੱਕੀ ਸਾਲਾ ਨੌਜਵਾਨ ਮੁੰਡੇ ਦੀ ਜਾਨ ਗਈ ਹੈ। ਇਸ ਪੂਰੇ ਤਾਣੇ ਬਾਣੇ ਦੇ ਵਿੱਚ ਉਹ ਇੰਜ ਉਲਝ ਗਿਆ ਕਿ ਇਹਨਾਂ ਗੱਲਾਂ ਦੇ ਵਿੱਚ ਹੀ ਫਸ ਕੇ ਰਹਿ ਚੁੱਕਿਆ ਸੀ। ਉਸ ਦੀ ਪਤਨੀ ਧੋਖੇਬਾਜ਼ ਨਿਕਲੀ, ਜੋ ਕਿ ਵਿਆਹ ਮਗਰੋਂ ਵੀ ਹੋਰ ਮੁੰਡਿਆਂ ਦੇ ਨਾਲ ਨਾ ਸਿਰਫ ਸੰਪਰਕ ਵਿੱਚ ਸੀ, ਸਗੋਂ ਕਮਰਿਆਂ ਦੇ ਵਿੱਚ ਜਾ ਕੇ ਮਿਲਦੀ ਵੀ ਸੀ। ਇਸ ਗੱਲ ਦੀ ਗਵਾਹੀ ਇਸ ਮੁੰਡੇ ਦੇ ਵੱਲੋਂ, ਜਿਸ ਦਾ ਨਾਮ ਹਸਨਪ੍ਰੀਤ ਹੈ, ਕੁੜੀ ਦਾ ਪਤੀ ਹੈ, ਇਸ ਦੇ ਵੱਲੋਂ ਭਰੀ ਗਈ ਹੈ, ਜਿਸ ਨੇ ਲਿਖਿਆ ਕਿ ਉਸ ਦੀ ਪਤਨੀ ਖੰਨਾ ਡਾਊਨਟਾਊਨ ਦੇ ਵਿੱਚ ਰੂਮ ਦੇ ਵਿੱਚ ਉਸ ਮੁੰਡੇ ਨੂੰ ਮਿਲੀ ਸੀ, ਜਿਸ ਦੀ ਜਾਣਕਾਰੀ ਉਸਨੇ ਆਪਣੀ ਸੱਸ ਨੂੰ ਵੀ ਦਿੱਤੀ ਸੀ, ਪਰ ਉਹਨਾਂ ਇਸ ਤੇ ਕੋਈ ਵੀ ਗੱਲ ਨਹੀਂ ਕੀਤੀ। ਸੱਸ ਸਹੁਰਾ ਇਹੋ ਜਿਹੇ ਮਿਲੇ ਜਿਨ੍ਹਾਂ ਨੇ ਮੁੰਡੇ ਨੂੰ ਜ਼ਲੀਲ ਕਰਨ ਦਾ ਕੋਈ ਕਸਰ ਨਹੀਂ ਛੱਡੀ। ਨਵਾਂ ਨਵਾਂ ਵਿਆਹ ਹੋਇਆ, ਪਰ ਇਹ ਸਾਰੇ ਚਾਅ ਅਤੇ ਸੱਧਰਾਂ ਮਿੰਟਾਂ 'ਚ ਹੀ ਮੁਕਾ ਦਿੱਤੀਆਂ ਗਈਆਂ। ਜੀਵਨ ਸਾਥੀ ਦੇ ਰੂਪ ਦੇ ਵਿੱਚ ਹਸਨ ਰਵਨੀਤ ਨੂੰ ਵਿਆਹ ਕੇ ਤਾਂ ਲਿਆਇਆ ਸੀ, ਪਰ ਇਹ ਖੁਸ਼ੀਆਂ ਨਹੀਂ ਸਗੋਂ ਉਸ ਦੇ ਲਈ ਕਾਲ ਬਣ ਕੇ ਆਈ। ਉਹ ਜਿਹੇ ਲੋਕਾਂ ਨੇ ਦੁਨੀਆਦਾਰੀ ਨੂੰ ਹੀ ਖਤਮ ਕਰ ਦਿੱਤਾ ਹੈ, ਜਿੱਥੇ ਸੱਚੇ ਇਨਸਾਨ ਅਤੇ ਇਨਸਾਨੀਅਤ ਨੂੰ ਮਾਰ ਮੁਕਾਇਆ ਜਾਂਦਾ ਹੈ। ਇਸ ਮੁੰਡੇ ਨੇ ਸੱਚ ਨੂੰ ਸਾਬਿਤ ਕਰਨ ਦੇ ਲਈ ਆਪਣੀ ਜਾਨ ਗਵਾ ਦਿੱਤੀ। ਸਹੀ ਦਿਖਾਉਣ ਦੇ ਲਈ ਜਾਨ ਗਵਾ ਕੇ ਹੀ ਹੁਣ ਪਿੰਡ ਵਾਲੇ ਲੋਕ ਇਕੱਠੇ ਹੋਏ ਨੇ ਅਤੇ ਇਸ ਮੁੰਡੇ ਅਤੇ ਪਰਿਵਾਰ ਦੇ ਲਈ ਇਨਸਾਫ ਦੀ ਗੁਹਾਰ ਲਗਾ ਰਹੇ ਨੇ। ਰੋਂਦਾ ਕੁਰਲਾਉਂਦਾ ਇਹ ਪਰਿਵਾਰ ਅਤੇ ਇਸ ਪਿਓ ਦੇ ਹੰਝੂ ਦੇਖੇ ਨਹੀਂ ਜਾਂਦੇ, ਜੋ ਫੁੱਟ-ਫੁੱਟ ਕੇ ਆਪਣੇ ਪੁੱਤ ਦੇ ਲਈ ਇਨਸਾਫ।
ਚੁੱਪ ਕਰ ਜਾ।
ਮੇਰਾ ਕੀ ਰਹਿ ਗਿਆ?
ਓਏ ਹੌਸਲਾ ਰੱਖੋ ਬਾਈ।
ਉਹ ਕਹਿ ਗਿਆ ਬੜੇ ਬੜਾ।
ਹਾਂਜੀ, ਕੀ ਨਾਮ ਆ ਤੁਹਾਡਾ, ਕਿਹੜਾ ਪਿੰਡ ਆ?
ਜਗਰੂਪ ਸਿੰਘ ਆ ਜੀ, ਬਗਲੀ ਕਲਾ ਪਿੰਡ ਹੈ ਜੀ।
ਅੱਜ ਥਾਣੇ ਪਹੁੰਚੋ ਘੱਟ, ਕੀ ਹੈ ਮਾਮਲਾ?
ਹਾਂਜੀ, ਸਾਡਾ ਭਰਾ ਹੈ ਛੋਟਾ ਹੁਸਨਪ੍ਰੀਤ, ਉਹਨੇ ਸਹੁਰਿਆਂ ਤੋਂ ਤੰਗ ਹੋ ਕੇ, ਸਹੁਰਿਆਂ ਨੇ ਬੜਾ ਪਰੇਸ਼ਾਨ ਕੀਤਾ ਸੀ, ਉਹਦੀ ਘਰਵਾਲੀ ਨੇ ਤੇ ਸਹੁਰੇ ਪਰਿਵਾਰ ਨੇ। ਨੋਟ ਲਿਖਿਆ ਵੀ ਕਾ- ਕਾਰਵਾਈ ਹੋਵੇ ਪ੍ਰੋਪਰ, ਉਹਦੇ ਲਈ ਸਾਰਾ ਪਿੰਡ ਉਰੇ ਇਕੱਠਾ ਹੋ ਕੇ ਆਇਆ।
ਤੇ ਕੀ ਕਾਰਨ ਕੀ ਬਣਿਆ?
ਕਾਰਨ ਉਹਦਾ ਸਹੁਰਾ ਪਰਿਵਾਰ ਉਹਨੂੰ ਤੰਗ ਕਰ ਰਿਹਾ ਸੀਗਾ, ਉਹਨੂੰ ਤਾਨੇ ਮਿਹਣੇ ਮਾਰਦਾ ਸੀ ਵੀ ਬਾਹਰ ਜਾਣ ਲਈ ਵੀ ਮਜਬੂਰ ਕਰਦਾ ਸੀ ਉਹਨੂੰ ਵੀ ਤੂੰ ਬਾਹਰ ਜਾ। ਉਹਦੇ ਲਈ ਵੀ ਤਿਆਰ ਸੀ, ਸਾਰਾ ਪ੍ਰੋਸੈਸ ਹੋ ਰਿਹਾ ਸੀ, ਪਰ ਪਤਾ ਨਹੀਂ ਕੀ ਗੱਲ ਆ, ਜ਼ਿਆਦਾ ਹੀ ਉਹਨਾਂ ਤੇ ਪ੍ਰੈਸ਼ਰ ਪਾਇਆ। ਬਾਕੀ ਅਸੀਂ ਸਾਰੀ ਡਿਟੇਲ ਦੇ ਦਿੱਤੀ ਹੈ। ਉਹਨੇ ਇਹੀ ਲਿਖਿਆ ਕਿ ਮੇਰਾ ਮੇਰੀ ਘਰਵਾਲੀ, ਮੇਰਾ ਸਹੁਰਾ, ਮੇਰੀ ਸੱਸ, ਮੇਰਾ ਸਾਲਾ, ਇਹ ਸਾਰੇ ਮੈਨੂੰ ਬੁਲਾਉਂਦੇ ਨੇ ਪਹਿਲਾਂ ਉੱਥੇ ਪਿਆਰ ਨਾਲ ਬੁਲਾ ਕੇ ਫਿਰ ਮੈਨੂੰ ਜਲੀਲ ਕਰਦੇ ਨੇ, ਤੇ ਘਰਵਾਲੀ ਉੱਥੇ ਉੱਥੇ ਲੈ ਗਏ ਉਹਦੀ, ਤੇ ਉਹ ਲੜਕੀ ਨੂੰ ਵੀ ਉੱਥੇ ਹੀ ਰੱਖੀ ਬੈਠੇ ਨੇ। ਪਰਿਵਾਰ ਵੀ ਗਿਆ, ਉਹਨਾਂ ਨੇ ਭੇਜੀ ਨਹੀਂ।
ਕਿੰਨੀ ਦੇਰ ਹੋਈ ਸੀ ਵਿਆਹ ਨੂੰ?
ਵਿਆਹ ਨੂੰ ਤਕਰੀਬਨ ਤਿੰਨ ਕੁ ਮਹੀਨੇ ਹੋਏ ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਛੱਬੀ ਸਾਲ ਦੀ ਉਮਰ ਹੈ।
ਇਹਦੇ ਵਿੱਚ ਕੋਈ ਅਬੋਰਸ਼ਨ ਦਾ ਚੱਕਰ ਵੀ?
ਹਾਂਜੀ ਹਾਂਜੀ, ਉਹ ਲੜਕੀ ਪਹਿਲਾਂ ਪ੍ਰੈਗਨੈਂਟ ਸੀ ਔਰ ਲੜਕੀ ਦੇ ਮਾਪੇ ਨੇ ਉਹਨੂੰ ਉੱਥੇ ਸੱਦ ਕੇ ਉਹਦੇ ਇੰਜੈਕਸ਼ਨ ਵਗੈਰਾ ਲਗਾਏ, ਜਿਹਦੇ ਕਰਕੇ ਉਹ ਵਾਸ਼ ਹੋ ਗਿਆ।
ਕੇ ਦੇ ਕੇ ਗਿਆ।
ਹਾਂ, ਪਰਸੋਂ ਜੀ।
ਤੇ ਹੁਣ ਤੁਸੀਂ ਥਾਣੇ ਪਹੁੰਚੇ, ਕੀ ਹੈਗਾ, ਕੀ ਕਹਿਣਾ ਇਹਨਾਂ ਦਾ ਜਿਹੜਾ ਪਹੁੰਚੇ ਇੱਥੇ?
ਐਸਐਚਓ ਸਾਹਿਬ ਕਹਿੰਦੇ ਨੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਜੀ। ਹਾਂ ਹਾਂਜੀ, ਮਾਮਲਾ ਦਰਜ ਹੋ ਗਿਆ ਜੀ।
ਮਾਮਲਾ ਦਰਜ ਹੋ ਗਿਆ ਜੀ? ਕਿਹਦੇ ਕਿਹਦੇ ਉੱਤੇ ਮਾਮਲਾ ਦਰਜ?
ਮਾਮਲਾ ਜੀ ਇੱਕ ਤਾਂ ਲੜਕੀ ਦੇ ਬਾਪ ਤੇ ਹੈ, ਮਾਂ ਤੇ ਹੈ, ਲੜਕੀ ਦੇ ਭਰਾ ਤੇ ਹੈ। ਹਾਂਜੀ,
ਗ੍ਰਿਫਤਾਰੀ ਕਿੰਨੇ ਦੀ ਹੋਈ?
ਕਿਸੇ ਦੀ ਕੋਈ ਗ੍ਰਿਫਤਾਰੀ ਨਹੀਂ ਹੈ ਅਜੇ ਤੱਕ।
ਰਵਿੰਦਰ ਸਿੰਘ ਹੈ ਜੀ।
ਤੇ ਤੁਹਾਡੇ ਬੇਟੇ ਦਾ ਕੀ ਨਾਮ ਸੀ?
ਹੁਸਨਪ੍ਰੀਤ ਸਿੰਘ।
ਤੇ ਕੀ ਗੱਲ ਹੋਈ ਹੈ ਸਰ?
ਕੀ ਗੱਲ ਹੋਣੀ ਸੀਗੀ ਜੀ, ਮੇਰੀ ਸੋ ਨੋ ਪ੍ਰੈਗਨੈਂਟ ਸੀ, ਉਹਦੀ ਸੱਸ ਨੇ ਉਹਦੀ ਪ੍ਰ- ਉਹ ਕਰਾਈ ਸਫਾਈ। ਉਹ ਕਹਿੰਦੀ ਬੱਚਾ ਨਹੀਂ ਹੋਣ ਦੇਣਾ, ਮੇਰੀ ਬੇਟੀ ਪਹਿਲਾਂ ਕੈਨੇਡਾ ਜਾਊਗੀ ਫੇਰ ਬੱਚਾ ਹੋਣ ਦਊਂਗੀ। ਹਾਲੇ ਪਾਸਪੋਰਟ ਨਹੀਂ ਸੀ ਆਇਆ, ਕੁਛ ਨਹੀਂ ਸੀ ਆਇਆ। ਪਾਸਪੋਰਟ ਦੀ ਇਨਕੁਆਰੀ ਉਹ ਤੋਂ ਬਾਅਦ ਆਈ ਹੈ, ਜਿੱਦਣ ਉਹਨਾਂ ਨੇ ਕਿਹਾ ਵੀ ਸਾਡੇ ਬੇਟੀ ਨੇ ਤਾਂ ਬਾਹਰ ਜਾਣਾ, ਉਦੋਂ ਦੂਏ ਦਿਨ ਵੀ ਪਾਸਪੋਰਟ ਦੀ ਇਨਕੁਆਰੀ ਸੀ। ਪਾਸਪੋਰਟ ਦੀ ਇਨਕੁਆਰੀ ਕਰਾਉਣ ਆਈ ਆ ਉੱਥੋਂ ਕੁੜੀ, ਚੰਗਾ ਭਲਾ ਮੁੰਡਾ ਛੱਡ ਕੇ ਆਇਆ। ਉਦਣ ਨੇ ਬਹੁਤ ਸ਼ਾਮ ਨੂੰ ਟਾਈਮ ਹਨੇਰੀ ਬਹੁਤ ਆਈ ਹੈ, ਹਨੇਰੀ ਦੇ ਵਿੱਚ ਮੁੰਡੇ ਨੂੰ ਉਹਨਾਂ ਨੇ ਰੱਖਿਆ ਵੀ ਨਹੀਂ ਉੱਥੇ ਵੀ ਦੂਰੇ ਰਹਿ ਜਾ। ਰਾਤ ਨੂੰ ਵਾਪਸ ਆ ਗਿਆ। ਹਨੇਰੀ ਦੇ ਵਿੱਚ ਮੈਨੂੰ ਬਹੁਤ ਡਰ ਸੀ ਵੀ ਕਿਤੇ ਬੱਚਾ ਮੇਰਾ ਰਾਹ ਦੇ ਵਿੱਚ ਗੱਡੀ ਦੇ ਉੱਤੇ ਦਰਖਤ ਤੇ ਨਾ ਡਿੱਗ ਜਾਵੇ, ਵੀ ਕਿਤੇ ਹੋਰ ਨਾ ਗਲ ਜਾਵੇ। ਐ ਨਹੀਂ ਪਤਾ ਇਹਨਾਂ ਨੇ ਨਵਾਂ ਚੰਦ ਚਾੜ ਦੇਣਾ। ਰਾਤ ਨੂੰ ਬੇਟੇ ਨੂੰ ਬਹੁਤ ਟੌਰਚਰ ਕੀਤਾ। ਅਬ ਮੈਂ ਤਲਾਕ ਲੈਣਾ, ਮੈਂ ਤਲਾਕ ਲੈਣਾ, ਮੈਂ ਨਹੀਂ, ਮੈਂ ਤਾਂ ਕੈਨੇਡਾ ਜਾਣਾ, ਮੈਂ ਤਾਂ ਬਸ ਮੇਰਾ ਤਾਂ ਘਰ ਪੜਦਾ ਜੀ।
ਇਹ ਕੁੜੀ ਕਿਸੇ ਰਿਲੇਸ਼ਨਸ਼ਿਪ ਵਿੱਚ ਸੀਗੀ ਇਹ ਜਿਹੜੀ?
ਹਾਂਜੀ, ਉਹ ਹੈਗੀ ਸੀ ਦਾਊ ਮਾਜਰੇ ਦਾ ਸਮਨ ਨੂੰ ਸਮਨ ਕੋਈ ਮੁੰਡਾ ਜੀ, ਉਹਦੇ ਰਿਲੇਸ਼ਨਸ਼ਿਪ ਸੀਗੀ।
ਉਹਦੇ ਤੇ ਵੀ ਪਤਾ?
ਹਾਂਜੀ, ਉਹਦਾ ਵੀ ਨਾਮ ਵਿੱਚ ਪਾਉਂਦਾ ਨਹੀਂ।
ਸੂ-
ਮੋਬਾਈਲ ਦੇ ਵਿੱਚ ਉਹਨੇ ਸਾਰਾ ਕੁਝ ਕੱਲਾ ਕੱਲਾ ਆਪਣਾ ਪਾਇਆ ਜੀ, ਮੇਰੇ ਨਾਲ ਕੁਝ ਹੋ ਰਿਹਾ, ਮੇਰੇ ਨਾਲ ਕੀ ਹੋ।
ਮੰਗਾ ਉਹਨੇ ਵੀ ਉਹਨਾਂ ਤੇ ਕਾਰਵਾਈ ਹੋਵੇ ਜੀ, ਜਿਵੇਂ ਮੇਰਾ ਬ- ਜਵਾਕ ਤੜਫਾ ਕੇ ਮਾਰਿਆ, ਖਬਰਾਂ ਕਿਹੜੇ ਹਾਲਾਤੀ ਮਾਰਿਆ, ਉਹ ਮਰਨੇ ਚਾਹੀਦੇ ਨੇ ਉਹ।
ਇਹ ਪਿੰਡ ਬਗਲੀ ਕਲਾਂ ਦਾ ਸੀਗਾ ਹੁਸਨਪ੍ਰੀਤ ਸਿੰਘ, ਸਤਾਈ ਕੁ ਸਾਲ ਦੀ ਉਮਰ ਸੀ ਮੁੰਡੇ ਦੀ। ਉਹਨੂੰ ਉਹਦਾ ਸਹੁਰਾ ਪਰਿਵਾਰ ਤੰਗ ਕਰਦਾ ਸੀ ਤੇ ਉਹ ਕਰਕੇ ਮੁਕੱਦਮਾ ਦਰਜ ਕਰ ਦਿੱਤਾ। ਦੋਸ਼ੀਆਂ ਨੂੰ ਫੜਨ ਲਈ ਜਿਹੜੇ ਟੀਮਾਂ ਭੇਜੀਆਂ ਹੋਈਆਂ ਨੇ, ਛਾਪੇਮਾਰੀ ਕੀਤੀ ਜਾ ਰਹੀ ਹੈ।
ਕਿੰਨੇ ਵਿਅਕਤੀਆਂ ਦੇ ਮਾਮਲਾ ਦਰਜ ਕੀਤਾ ਗਿਆ ਜੀ?
ਚਾਰ।
ਇਹਦੇ ਚ ਕੌਣ?
ਸਰ, ਕੌਣ ਕੌਣ ਇਨਵੋਲਵ ਹੋ ਚ?
ਸੱਸ, ਸਹੁਰਾ, ਉਹਦੀ ਘਰ ਵਾਲੀ, ਉਹਦਾ ਸਾਲਾ ਤੇ ਇੱਕ ਮੁੰਡਾ ਜਿਹਦੇ ਨਾਲ ਉਹਦੇ ਲੜਕੀ ਦੇ ਸੰਬੰਧ ਸੀ।
ਸਰ, ਕਿੰਨੀ ਦੇਰ ਹੋਈ ਸੀ ਵਿਆਹ ਨੂੰ ਜੀ?
ਇਹ ਤਿੰਨ ਚਾਰ ਚੌਵੀ ਨੂੰ ਵਿਆਹ ਹੋਇਆ ਸੀ।
ਸਰ, ਮੁੱਢਲੀ ਜਾਂਚ ਇਹ ਵੀ ਸਾਹਮਣੇ ਆਇਆ ਵੀ ਕੋਈ ਅਬੋਰਸ਼ਨ ਦਾ ਚੱਕਰ ਸੀ ਤਾਂ ਡਿਪਰੈਸ਼ਨ ਦੇ ਰਹੇ ਨੇ।
ਹਾਂ, ਜਿਵੇਂ ਜਿਵੇਂ ਰਿਕਾਰਡ ਮਿਲਦਾ ਜਾਊਗਾ ਤਾਂ ਉਦਾਂ ਹੀ ਉਹਦਾ ਅਗਲੀ ਕਾਰਵਾਈ ਕਰਦੀ ਜਾਊਗੀ।
ਸਰ, ਕਿਸੇ ਦੀ ਗ੍ਰਿਫਤਾਰੀ ਹੋਈ ਹੈ ਜੀ?
ਫਿਲਹਾਲ ਨਹੀਂ, ਛਾਪੇਮਾਰੀ ਜਾਰੀ ਹੈ ਜੀ।
ਕੀ ਸੋਚਿਆ ਮੇਰਾ ਜੀ? ਇਹ ਕੀ ਸੋਚਿਆ ਮੇਰਾ ਜੀ?